ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਭਾਰਤ ਸਰਕਾਰ ਨੇ ਇਲੈਕਟ੍ਰੋਨਿਕ ਪਾਸਪੋਰਟ ਜਾਂ ਈ-ਪਾਸਪੋਰਟ ਦੇ ਅਧਿਕਾਰਤ ਰੋਲ ਆਊਟ ਦੇ ਨਾਲ ਹਵਾਈ ਯਾਤਰਾ ਦਸਤਾਵੇਜ਼ ਪ੍ਰਣਾਲੀ ਨੂੰ ਆਧੁਨਿਕ ਬਣਾਉਣ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਇਹ ਈ-ਪਾਸਪੋਰਟ ਸੁਰੱਖਿਆ ਨੂੰ ਵਧਾਉਣ, ਇਮੀਗ੍ਰੇਸ਼ਨ ਜਾਂਚਾਂ ਨੂੰ ਤੇਜ਼ ਕਰਨ ਅਤੇ ਵਿਸ਼ਵ ਵਿਆਪੀ ਯਾਤਰਾ ਮਿਆਰਾਂ ਦੇ ਅਨੁਸਾਰ ਬਣਾਉਣ ਦੇ ਲਈ ਤਿਆਰ ਕੀਤੇ ਗਏ ਨੇ। ਇਹਨਾਂ ਫਾਇਦਿਆਂ ਤੋਂ ਇਲਾਵਾ ਈ-ਪਾਸਪੋਰਟ ਆਉਣ ਵਾਲੇ ਸਾਲਾਂ ਵਿੱਚ ਭਾਰਤੀ ਵਿਦੇਸ਼ ਯਾਤਰਾ ਕਿਵੇਂ ਕਰਨਗੇ, ਇਸ ਦੇ ਵਿੱਚ ਇੱਕ ਤਕਨੀਕੀ ਤਬਦੀਲੀ ਨੂੰ ਵੀ ਦਰਸਾਉਂਦੇ ਨੇ।
ਭਾਰਤ ਸਰਕਾਰ ਨੇ ਇਲੈਕਟ੍ਰੋਨਿਕ ਪਾਸਪੋਰਟ ਜਾਂ ਈ-ਪਾਸਪੋਰਟਾਂ ਦੇ ਅਧਿਕਾਰਤ ਰੋਲ ਆਊਟ ਦੇ ਨਾਲ ਹਵਾਈ ਯਾਤਰਾ ਦਸਤਾਵੇਜ਼ ਪ੍ਰਣਾਲੀ ਨੂੰ ਆਧੁਨਿਕ ਬਣਾਉਣ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਇਹ ਈ-ਪਾਸਪੋਰਟ ਸੁਰੱਖਿਆ ਨੂੰ ਵਧਾਉਣ, ਇਮੀਗ੍ਰੇਸ਼ਨ ਜਾਂਚਾਂ ਨੂੰ ਤੇਜ਼ ਕਰਨ ਅਤੇ ਵਿਸ਼ਵ ਵਿਆਪੀ ਯਾਤਰਾ ਮਿਆਰਾਂ ਦੇ ਅਨੁਸਾਰ ਬਣਾਉਣ ਦੇ ਲਈ ਤਿਆਰ ਕੀਤੇ ਗਏ ਨੇ। ਇਹਨਾਂ ਫਾਇਦਿਆਂ ਤੋਂ ਇਲਾਵਾ ਈ-ਪਾਸਪੋਰਟ ਆਉਣ ਵਾਲੇ ਸਾਲਾਂ ਦੇ ਵਿੱਚ ਭਾਰਤੀ ਵਿਦੇਸ਼ ਯਾਤਰਾ ਕਿਵੇਂ ਕਰਨਗੇ, ਇਸ ਦੇ ਵਿੱਚ ਇੱਕ ਤਕਨੀਕੀ ਤਬਦੀਲੀ ਨੂੰ ਦਰਸਾਉਂਦਾ ਹੈ। ਇੱਕ ਈ-ਪਾਸਪੋਰਟ ਰਵਾਇਤੀ ਭਾਰਤੀ ਪਾਸਪੋਰਟ ਵਰਗਾ ਹੀ ਹੁੰਦਾ ਹੈ, ਪਰ ਇਸ ਦੇ ਪਿਛਲੇ ਕਵਰ ਦੇ ਅੰਦਰ ਇੱਕ ਇੱਕ ਐਮਬੈਡਡ ਇਲੈਕਟ੍ਰੋਨਿਕ ਚਿਪ ਦੇ ਨਾਲ ਲੈਸ ਹੁੰਦਾ ਹੈ। ਇਹ ਚਿਪ ਪਾਸਪੋਰਟ ਧਾਰਕ ਦੇ ਨਿੱਜੀ ਅਤੇ ਬਾਇਓਮੈਟ੍ਰਿਕ ਵੇਰਵਿਆਂ ਨੂੰ ਸੁਰੱਖਿਅਤ ਢੰਗ ਦੇ ਨਾਲ ਸਟੋਰ ਕਰਦੀ ਹੈ, ਜਿਹਦੇ ਵਿੱਚ ਫਿੰਗਰਪ੍ਰਿੰਟ, ਚਿਹਰੇ ਦੀ ਪਛਾਣ, ਡੇਟਾ ਅਤੇ ਡਿਜੀਟਲ ਦਸਤਖਤ ਵਰਗੇ ਵੱਖ-ਵੱਖ ਵੇਰਵੇ ਸ਼ਾਮਲ ਹੁੰਦੇ ਨੇ। ਇਸ ਤੋਂ ਇਲਾਵਾ ਇਹ ਤਕਨਾਲੋਜੀ ਇਹ ਯਕੀਨੀ ਬਣਾਉਂਦੀ ਹੈ ਕਿ ਪਾਸਪੋਰਟ ਉੱਤੇ ਛਾਪੀ ਗਈ ਜਾਣਕਾਰੀ ਚਿਪ ਦੇ ਵਿੱਚ ਸਟੋਰ ਕੀਤੇ ਡਾਟਾ ਦੇ ਨਾਲ ਮੇਲ ਖਾਂਦੀ ਹੈ। ਇਸ ਲਈ ਇਸ ਨੂੰ ਜਾਲਸਾਜ਼ੀ ਜਾਂ ਛੇੜਛਾੜ ਕਰਨਾ ਲਗਭਗ ਅਸੰਭਵ ਹੋ ਜਾਂਦਾ ਹੈ। ਇਸ ਤੋਂ ਇਲਾਵਾ ਈ ਪਾਸਪੋਰਟਾਂ ਦੇ ਕਵਰ ਉੱਤੇ ਇੱਕ ਵਿਸ਼ੇਸ਼ ਸੋਨੇ ਦਾ ਚਿੰਨ੍ਹ ਹੁੰਦਾ ਹੈ, ਜਿਸ ਦੇ ਨਾਲ ਉਹ ਹਵਾਈ ਅੱਡਿਆਂ ਅਤੇ ਸਰਹੱਦੀ ਸੁਰੱਖਿਆ ਚੌਂਕੀਆਂ ਉੱਤੇ ਆਸਾਨੀ ਦੇ ਨਾਲ ਪਛਾਣੇ ਜਾ ਸਕਦੇ ਨੇ। ਪਾਸਪੋਰਟ ਦੇ ਵਿੱਚ ਸ਼ਾਮਲ ਚਿਪ ਤੇਜ਼ ਸਕੈਨਿੰਗ ਅਤੇ ਤਸਦੀਕ ਦੀ ਆਗਿਆ ਦਿੰਦੀ ਹੈ, ਜਿਹਦੇ ਨਾਲ ਯਾਤਰੀਆਂ ਦੇ ਲਈ ਉਡੀਕ ਸਮਾਂ ਘਟਦਾ ਨਜ਼ਰ ਆਉਂਦਾ ਹੈ। ਖੈਰ, ਕੋਈ ਵੀ ਭਾਰਤੀ ਨਾਗਰਿਕ ਜੋ ਨਿਯਮਤ ਪਾਸਪੋਰਟ ਦੇ ਲਈ ਯੋਗ ਹੈ, ਹੁਣ ਉਹ ਈ-ਪਾਸਪੋਰਟ ਦੇ ਲਈ ਅਰਜ਼ੀ ਦੇ ਸਕਦਾ ਹੈ। ਹਾਲਾਂਕਿ ਸ਼ੁਰੂ ਦੇ ਵਿੱਚ ਇਹ ਸਹੂਲਤ ਪੂਰੇ ਭਾਰਤ ਦੇ ਵਿੱਚ ਕੁਝ ਸੀਮਤ ਪਾਸਪੋਰਟ ਸੇਵਾ ਕੇਂਦਰਾਂ ਅਤੇ ਡਾਕਘਰ ਪਾਸਪੋਰਟ ਸੇਵਾ ਕੇਂਦਰਾਂ ਉੱਤੇ ਦਿੱਤੀ ਜਾ ਰਹੀ ਹੈ। ਇਸ ਲਈ ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਪੁਸ਼ਟੀ ਕਰਨੀ ਚਾਹੀਦੀ ਹੈ ਕਿ ਕੀ ਉਹਨਾਂ ਦੇ ਸਥਾਨਕ ਪਾਸਪੋਰਟ ਦਫ਼ਤਰ ਨੇ ਈ-ਪਾਸਪੋਰਟ ਜਾਰੀ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਲਈ ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਪੁਸ਼ਟੀ ਕਰਨੀ ਚਾਹੀਦੀ ਹੈ ਕਿ ਉਹਨਾਂ ਦੇ ਸਥਾਨਕ ਪਾਸਪੋਰਟ ਦਫ਼ਤਰ ਨੇ ਈ-ਪਾਸਪੋਰਟ ਜਾਰੀ ਕਰਨਾ ਸ਼ੁਰੂ ਕਰ ਦਿੱਤਾ ਹੈ ਜਾਂ ਫਿਰ ਨਹੀਂ। ਇਸ ਪ੍ਰਕਿਰਿਆ ਦੇ ਪੈਮਾਨੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਰਕਾਰ ਹੌਲੀ-ਹੌਲੀ ਇਸ ਸੇਵਾ ਨੂੰ ਦੇਸ਼ ਭਰ ਦੇ ਵਿੱਚ ਵਧਾਉਣ ਦੀ ਯੋਜਨਾ ਬਣਾ ਰਹੀ ਹੈ। ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰੇਗਾ ਕਿ ਨਵੇਂ ਬਿਨੈਕਾਰ ਅਤੇ ਆਪਣੇ ਪਾਸਪੋਰਟਾਂ ਦਾ ਨਵੀਨੀਕਰਨ ਕਰਨ ਵਾਲੇ ਦੋਵਾਂ ਨੂੰ ਅਪਗ੍ਰੇਡ ਦਾ ਲਾਭ ਮਿਲ ਸਕੇ।
ਭਾਰਤ ਸਰਕਾਰ ਨੇ ਇਲੈਕਟ੍ਰੋਨਿਕ ਪਾਸਪੋਰਟ ਜਾਂ ਈ-ਪਾਸਪੋਰਟ ਦੇ ਅਧਿਕਾਰਤ ਰੋਲ ਆਊਟ ਦੇ ਨਾਲ ਹਵਾਈ ਯਾਤਰਾ ਦਸਤਾਵੇਜ਼ ਪ੍ਰਣਾਲੀ ਨੂੰ ਆਧੁਨਿਕ ਬਣਾਉਣ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਇਹ ਈ-ਪਾਸਪੋਰਟ ਸੁਰੱਖਿਆ ਨੂੰ ਵਧਾਉਣ, ਇਮੀਗ੍ਰੇਸ਼ਨ ਜਾਂਚਾਂ ਨੂੰ ਤੇਜ਼ ਕਰਨ ਅਤੇ ਵਿਸ਼ਵ ਵਿਆਪੀ ਯਾਤਰਾ ਮਿਆਰਾਂ ਦੇ ਅਨੁਸਾਰ ਬਣਾਉਣ ਦੇ ਲਈ ਤਿਆਰ ਕੀਤੇ ਗਏ ਨੇ। ਇਹਨਾਂ ਫਾਇਦਿਆਂ ਤੋਂ ਇਲਾਵਾ ਈ-ਪਾਸਪੋਰਟ ਆਉਣ ਵਾਲੇ ਸਾਲਾਂ ਵਿੱਚ ਭਾਰਤੀ ਵਿਦੇਸ਼ ਯਾਤਰਾ ਕਿਵੇਂ ਕਰਨਗੇ, ਇਸ ਦੇ ਵਿੱਚ ਇੱਕ ਤਕਨੀਕੀ ਤਬਦੀਲੀ ਨੂੰ ਵੀ ਦਰਸਾਉਂਦੇ ਨੇ।
ਭਾਰਤ ਸਰਕਾਰ ਨੇ ਇਲੈਕਟ੍ਰੋਨਿਕ ਪਾਸਪੋਰਟ ਜਾਂ ਈ-ਪਾਸਪੋਰਟਾਂ ਦੇ ਅਧਿਕਾਰਤ ਰੋਲ ਆਊਟ ਦੇ ਨਾਲ ਹਵਾਈ ਯਾਤਰਾ ਦਸਤਾਵੇਜ਼ ਪ੍ਰਣਾਲੀ ਨੂੰ ਆਧੁਨਿਕ ਬਣਾਉਣ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ।
ਇਹ ਈ-ਪਾਸਪੋਰਟ ਸੁਰੱਖਿਆ ਨੂੰ ਵਧਾਉਣ, ਇਮੀਗ੍ਰੇਸ਼ਨ ਜਾਂਚਾਂ ਨੂੰ ਤੇਜ਼ ਕਰਨ ਅਤੇ ਵਿਸ਼ਵ ਵਿਆਪੀ ਯਾਤਰਾ ਮਿਆਰਾਂ ਦੇ ਅਨੁਸਾਰ ਬਣਾਉਣ ਦੇ ਲਈ ਤਿਆਰ ਕੀਤੇ ਗਏ ਨੇ। ਇਹਨਾਂ ਫਾਇਦਿਆਂ ਤੋਂ ਇਲਾਵਾ ਈ-ਪਾਸਪੋਰਟ ਆਉਣ ਵਾਲੇ ਸਾਲਾਂ ਦੇ ਵਿੱਚ ਭਾਰਤੀ ਵਿਦੇਸ਼ ਯਾਤਰਾ ਕਿਵੇਂ ਕਰਨਗੇ, ਇਸ ਦੇ ਵਿੱਚ ਇੱਕ ਤਕਨੀਕੀ ਤਬਦੀਲੀ ਨੂੰ ਦਰਸਾਉਂਦਾ ਹੈ। ਇੱਕ ਈ-ਪਾਸਪੋਰਟ ਰਵਾਇਤੀ ਭਾਰਤੀ ਪਾਸਪੋਰਟ ਵਰਗਾ ਹੀ ਹੁੰਦਾ ਹੈ, ਪਰ ਇਸ ਦੇ ਪਿਛਲੇ ਕਵਰ ਦੇ ਅੰਦਰ ਇੱਕ ਇੱਕ ਐਮਬੈਡਡ ਇਲੈਕਟ੍ਰੋਨਿਕ ਚਿਪ ਦੇ ਨਾਲ ਲੈਸ ਹੁੰਦਾ ਹੈ। ਇਹ ਚਿਪ ਪਾਸਪੋਰਟ ਧਾਰਕ ਦੇ ਨਿੱਜੀ ਅਤੇ ਬਾਇਓਮੈਟ੍ਰਿਕ ਵੇਰਵਿਆਂ ਨੂੰ ਸੁਰੱਖਿਅਤ ਢੰਗ ਦੇ ਨਾਲ ਸਟੋਰ ਕਰਦੀ ਹੈ, ਜਿਹਦੇ ਵਿੱਚ ਫਿੰਗਰਪ੍ਰਿੰਟ, ਚਿਹਰੇ ਦੀ ਪਛਾਣ, ਡੇਟਾ ਅਤੇ ਡਿਜੀਟਲ ਦਸਤਖਤ ਵਰਗੇ ਵੱਖ-ਵੱਖ ਵੇਰਵੇ ਸ਼ਾਮਲ ਹੁੰਦੇ ਨੇ। ਇਸ ਤੋਂ ਇਲਾਵਾ ਇਹ ਤਕਨਾਲੋਜੀ ਇਹ ਯਕੀਨੀ ਬਣਾਉਂਦੀ ਹੈ ਕਿ ਪਾਸਪੋਰਟ ਉੱਤੇ ਛਾਪੀ ਗਈ ਜਾਣਕਾਰੀ ਚਿਪ ਦੇ ਵਿੱਚ ਸਟੋਰ ਕੀਤੇ ਡਾਟਾ ਦੇ ਨਾਲ ਮੇਲ ਖਾਂਦੀ ਹੈ। ਇਸ ਲਈ ਇਸ ਨੂੰ ਜਾਲਸਾਜ਼ੀ ਜਾਂ ਛੇੜਛਾੜ ਕਰਨਾ ਲਗਭਗ ਅਸੰਭਵ ਹੋ ਜਾਂਦਾ ਹੈ। ਇਸ ਤੋਂ ਇਲਾਵਾ ਈ-ਪਾਸਪੋਰਟਾਂ ਦੇ ਕਵਰ ਉੱਤੇ ਇੱਕ ਵਿਸ਼ੇਸ਼ ਸੋਨੇ ਦਾ ਚਿੰਨ੍ਹ ਹੁੰਦਾ ਹੈ, ਜਿਸ ਦੇ ਨਾਲ ਉਹ ਹਵਾਈ ਅੱਡਿਆਂ ਅਤੇ ਸਰਹੱਦੀ ਸੁਰੱਖਿਆ ਚੌਂਕੀਆਂ ਉੱਤੇ ਆਸਾਨੀ ਦੇ ਨਾਲ ਪਛਾਣੇ ਜਾ ਸਕਦੇ ਨੇ। ਪਾਸਪੋਰਟ ਦੇ ਵਿੱਚ ਸ਼ਾਮਲ ਚਿਪ ਤੇਜ਼ ਸਕੈਨਿੰਗ ਅਤੇ ਤਸਦੀਕ ਦੀ ਆਗਿਆ ਦਿੰਦੀ ਹੈ, ਜਿਹਦੇ ਨਾਲ ਯਾਤਰੀਆਂ ਦੇ ਲਈ ਉਡੀਕ ਸਮਾਂ ਘਟਦਾ ਨਜ਼ਰ ਆਉਂਦਾ ਹੈ। ਖੈਰ, ਕੋਈ ਵੀ ਭਾਰਤੀ ਨਾਗਰਿਕ ਜੋ ਨਿਯਮਤ ਪਾਸਪੋਰਟ ਦੇ ਲਈ ਯੋਗ ਹੈ, ਹੁਣ ਉਹ ਈ-ਪਾਸਪੋਰਟ ਦੇ ਲਈ ਅਰਜ਼ੀ ਦੇ ਸਕਦਾ ਹੈ। ਹਾਲਾਂਕਿ ਸ਼ੁਰੂ ਦੇ ਵਿੱਚ ਇਹ ਸਹੂਲਤ ਪੂਰੇ ਭਾਰਤ ਦੇ ਵਿੱਚ ਕੁਝ ਸੀਮਤ ਪਾਸਪੋਰਟ ਸੇਵਾ ਕੇਂਦਰਾਂ ਅਤੇ ਡਾਕਘਰ ਪਾਸਪੋਰਟ ਸੇਵਾ ਕੇਂਦਰਾਂ ਉੱਤੇ ਦਿੱਤੀ ਜਾ ਰਹੀ ਹੈ। ਇਸ ਲਈ ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਪੁਸ਼ਟੀ ਕਰਨੀ ਚਾਹੀਦੀ ਹੈ ਕਿ ਕੀ ਉਹਨਾਂ ਦੇ ਸਥਾਨਕ ਪਾਸਪੋਰਟ ਦਫ਼ਤਰ ਨੇ ਈ-ਪਾਸਪੋਰਟ ਜਾਰੀ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਲਈ ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਪੁਸ਼ਟੀ ਕਰਨੀ ਚਾਹੀਦੀ ਹੈ ਕਿ ਉਹਨਾਂ ਦੇ ਸਥਾਨਕ ਪਾਸਪੋਰਟ ਦਫ਼ਤਰ ਨੇ ਈ-ਪਾਸਪੋਰਟ ਜਾਰੀ ਕਰਨਾ ਸ਼ੁਰੂ ਕਰ ਦਿੱਤਾ ਹੈ ਜਾਂ ਫਿਰ ਨਹੀਂ। ਇਸ ਪ੍ਰਕਿਰਿਆ ਦੇ ਪੈਮਾਨੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਰਕਾਰ ਹੌਲੀ-ਹੌਲੀ ਇਸ ਸੇਵਾ ਨੂੰ ਦੇਸ਼ ਭਰ ਦੇ ਵਿੱਚ ਵਧਾਉਣ ਦੀ ਯੋਜਨਾ ਬਣਾ ਰਹੀ ਹੈ। ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰੇਗਾ ਕਿ ਨਵੇਂ ਬਿਨੈਕਾਰ ਅਤੇ ਆਪਣੇ ਪਾਸਪੋਰਟਾਂ ਦਾ ਨਵੀਨੀਕਰਨ ਕਰਨ ਵਾਲੇ ਦੋਵਾਂ ਨੂੰ ਅਪਗ੍ਰੇਡ ਦਾ ਲਾਭ ਮਿਲ ਸਕੇ।
ਭਾਰਤ ਸਰਕਾਰ ਨੇ ਇਲੈਕਟ੍ਰੋਨਿਕ ਪਾਸਪੋਰਟ ਜਾਂ ਈ-ਪਾਸਪੋਰਟ ਦੇ ਅਧਿਕਾਰਤ ਰੋਲ ਆਊਟ ਦੇ ਨਾਲ ਹਵਾਈ ਯਾਤਰਾ ਦਸਤਾਵੇਜ਼ ਪ੍ਰਣਾਲੀ ਨੂੰ ਆਧੁਨਿਕ ਬਣਾਉਣ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਇਹ ਈ-ਪਾਸਪੋਰਟ ਸੁਰੱਖਿਆ ਨੂੰ ਵਧਾਉਣ, ਇਮੀਗ੍ਰੇਸ਼ਨ ਜਾਂਚਾਂ ਨੂੰ ਤੇਜ਼ ਕਰਨ ਅਤੇ ਵਿਸ਼ਵ ਵਿਆਪੀ ਯਾਤਰਾ ਮਿਆਰਾਂ ਦੇ ਅਨੁਸਾਰ ਬਣਾਉਣ ਦੇ ਲਈ ਤਿਆਰ ਕੀਤੇ ਗਏ ਨੇ। ਇਹਨਾਂ ਫਾਇਦਿਆਂ ਤੋਂ ਇਲਾਵਾ ਈ-ਪਾਸਪੋਰਟ ਆਉਣ ਵਾਲੇ ਸਾਲਾਂ ਵਿੱਚ ਭਾਰਤੀ ਵਿਦੇਸ਼ ਯਾਤਰਾ ਕਿਵੇਂ ਕਰਨਗੇ, ਇਸ ਦੇ ਵਿੱਚ ਇੱਕ ਤਕਨੀਕੀ ਤਬਦੀਲੀ ਨੂੰ ਵੀ ਦਰਸਾਉਂਦੇ ਨੇ।
ਭਾਰਤ ਸਰਕਾਰ ਨੇ ਇਲੈਕਟ੍ਰੋਨਿਕ ਪਾਸਪੋਰਟ ਜਾਂ ਈ-ਪਾਸਪੋਰਟਾਂ ਦੇ ਅਧਿਕਾਰਤ ਰੋਲ ਆਊਟ ਦੇ ਨਾਲ ਹਵਾਈ ਯਾਤਰਾ ਦਸਤਾਵੇਜ਼ ਪ੍ਰਣਾਲੀ ਨੂੰ ਆਧੁਨਿਕ ਬਣਾਉਣ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਇਹ ਈ-ਪਾਸਪੋਰਟ ਸੁਰੱਖਿਆ ਨੂੰ ਵਧਾਉਣ, ਇਮੀਗ੍ਰੇਸ਼ਨ ਜਾਂਚਾਂ ਨੂੰ ਤੇਜ਼ ਕਰਨ ਅਤੇ ਵਿਸ਼ਵ ਵਿਆਪੀ ਯਾਤਰਾ ਮਿਆਰਾਂ ਦੇ ਅਨੁਸਾਰ ਬਣਾਉਣ ਦੇ ਲਈ ਤਿਆਰ ਕੀਤੇ ਗਏ ਨੇ। ਇਹਨਾਂ ਫਾਇਦਿਆਂ ਤੋਂ ਇਲਾਵਾ ਈ-ਪਾਸਪੋਰਟ ਆਉਣ ਵਾਲੇ ਸਾਲਾਂ ਦੇ ਵਿੱਚ ਭਾਰਤੀ ਵਿਦੇਸ਼ ਯਾਤਰਾ ਕਿਵੇਂ ਕਰਨਗੇ, ਇਸ ਦੇ ਵਿੱਚ ਇੱਕ ਤਕਨੀਕੀ ਤਬਦੀਲੀ ਨੂੰ ਦਰਸਾਉਂਦਾ ਹੈ। ਇੱਕ ਈ-ਪਾਸਪੋਰਟ ਰਵਾਇਤੀ ਭਾਰਤੀ ਪਾਸਪੋਰਟ ਵਰਗਾ ਹੀ ਹੁੰਦਾ ਹੈ, ਪਰ ਇਸ ਦੇ ਪਿਛਲੇ ਕਵਰ ਦੇ ਅੰਦਰ ਇੱਕ ਇੱਕ ਐਮਬੈਡਡ ਇਲੈਕਟ੍ਰੋਨਿਕ ਚਿਪ ਦੇ ਨਾਲ ਲੈਸ ਹੁੰਦਾ ਹੈ। ਇਹ ਚਿਪ ਪਾਸਪੋਰਟ ਧਾਰਕ ਦੇ ਨਿੱਜੀ ਅਤੇ ਬਾਇਓਮੈਟ੍ਰਿਕ ਵੇਰਵਿਆਂ ਨੂੰ ਸੁਰੱਖਿਅਤ ਢੰਗ ਦੇ ਨਾਲ ਸਟੋਰ ਕਰਦੀ ਹੈ, ਜਿਹਦੇ ਵਿੱਚ ਫਿੰਗਰਪ੍ਰਿੰਟ, ਚਿਹਰੇ ਦੀ ਪਛਾਣ, ਡੇਟਾ ਅਤੇ ਡਿਜੀਟਲ ਦਸਤਖਤ ਵਰਗੇ ਵੱਖ-ਵੱਖ ਵੇਰਵੇ ਸ਼ਾਮਲ ਹੁੰਦੇ ਨੇ। ਇਸ ਤੋਂ ਇਲਾਵਾ ਇਹ ਤਕਨਾਲੋਜੀ ਇਹ ਯਕੀਨੀ ਬਣਾਉਂਦੀ ਹੈ ਕਿ ਪਾਸਪੋਰਟ ਉੱਤੇ ਛਾਪੀ ਗਈ ਜਾਣਕਾਰੀ ਚਿਪ ਦੇ ਵਿੱਚ ਸਟੋਰ ਕੀਤੇ ਡਾਟਾ ਦੇ ਨਾਲ ਮੇਲ ਖਾਂਦੀ ਹੈ। ਇਸ ਲਈ ਇਸ ਨੂੰ ਜਾਲਸਾਜ਼ੀ ਜਾਂ ਛੇੜਛਾੜ ਕਰਨਾ ਲਗਭਗ ਅਸੰਭਵ ਹੋ ਜਾਂਦਾ ਹੈ। ਇਸ ਤੋਂ ਇਲਾਵਾ ਈ ਪਾਸਪੋਰਟਾਂ ਦੇ ਕਵਰ ਉੱਤੇ ਇੱਕ ਵਿਸ਼ੇਸ਼ ਸੋਨੇ ਦਾ ਚਿੰਨ੍ਹ ਹੁੰਦਾ ਹੈ, ਜਿਸ ਦੇ ਨਾਲ ਉਹ ਹਵਾਈ ਅੱਡਿਆਂ ਅਤੇ ਸਰਹੱਦੀ ਸੁਰੱਖਿਆ ਚੌਂਕੀਆਂ ਉੱਤੇ ਆਸਾਨੀ ਦੇ ਨਾਲ ਪਛਾਣੇ ਜਾ ਸਕਦੇ ਨੇ। ਪਾਸਪੋਰਟ ਦੇ ਵਿੱਚ ਸ਼ਾਮਲ ਚਿਪ ਤੇਜ਼ ਸਕੈਨਿੰਗ ਅਤੇ ਤਸਦੀਕ ਦੀ ਆਗਿਆ ਦਿੰਦੀ ਹੈ, ਜਿਹਦੇ ਨਾਲ ਯਾਤਰੀਆਂ ਦੇ ਲਈ ਉਡੀਕ ਸਮਾਂ ਘਟਦਾ ਨਜ਼ਰ ਆਉਂਦਾ ਹੈ। ਖੈਰ, ਕੋਈ ਵੀ ਭਾਰਤੀ ਨਾਗਰਿਕ ਜੋ ਨਿਯਮਤ ਪਾਸਪੋਰਟ ਦੇ ਲਈ ਯੋਗ ਹੈ, ਹੁਣ ਉਹ ਈ ਪਾਸਪੋਰਟ ਦੇ ਲਈ ਅਰਜ਼ੀ ਦੇ ਸਕਦਾ ਹੈ। ਹਾਲਾਂਕਿ ਸ਼ੁਰੂ ਦੇ ਵਿੱਚ ਇਹ ਸਹੂਲਤ ਪੂਰੇ ਭਾਰਤ ਦੇ ਵਿੱਚ ਕੁਝ ਸੀਮਤ ਪਾਸਪੋਰਟ ਸੇਵਾ ਕੇਂਦਰਾਂ ਅਤੇ ਡਾਕਘਰ ਪਾਸਪੋਰਟ ਸੇਵਾ ਕੇਂਦਰਾਂ ਉੱਤੇ ਦਿੱਤੀ ਜਾ ਰਹੀ ਹੈ। ਇਸ ਲਈ ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਪੁਸ਼ਟੀ ਕਰਨੀ ਚਾਹੀਦੀ ਹੈ ਕਿ ਕੀ ਉਹਨਾਂ ਦੇ ਸਥਾਨਕ ਪਾਸਪੋਰਟ ਦਫ਼ਤਰ ਨੇ ਈ ਪਾਸਪੋਰਟ ਜਾਰੀ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਲਈ ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਪੁਸ਼ਟੀ ਕਰਨੀ ਚਾਹੀਦੀ ਹੈ ਕਿ ਉਹਨਾਂ ਦੇ ਸਥਾਨਕ ਪਾਸਪੋਰਟ ਦਫ਼ਤਰ ਨੇ ਈ ਪਾਸਪੋਰਟ ਜਾਰੀ ਕਰਨਾ ਸ਼ੁਰੂ ਕਰ ਦਿੱਤਾ ਹੈ ਜਾਂ ਫਿਰ ਨਹੀਂ। ਇਸ ਪ੍ਰਕਿਰਿਆ ਦੇ ਪੈਮਾਨੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਰਕਾਰ ਹੌਲੀ-ਹੌਲੀ ਇਸ ਸੇਵਾ ਨੂੰ ਦੇਸ਼ ਭਰ ਦੇ ਵਿੱਚ ਵਧਾਉਣ ਦੀ ਯੋਜਨਾ ਬਣਾ ਰਹੀ ਹੈ। ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰੇਗਾ ਕਿ ਨਵੇਂ ਬਿਨੈਕਾਰ ਅਤੇ ਆਪਣੇ ਪਾਸਪੋਰਟਾਂ ਦਾ ਨਵੀਨੀਕਰਨ ਕਰਨ ਵਾਲੇ ਦੋਵਾਂ ਨੂੰ ਅਪਗ੍ਰੇਡ ਦਾ ਲਾਭ ਮਿਲ ਸਕੇ।
ਭਾਰਤ ਸਰਕਾਰ ਨੇ ਇਲੈਕਟ੍ਰੋਨਿਕ ਪਾਸਪੋਰਟ ਜਾਂ ਈ-ਪਾਸਪੋਰਟ ਦੇ ਅਧਿਕਾਰਤ ਰੋਲ ਆਊਟ ਦੇ ਨਾਲ ਹਵਾਈ ਯਾਤਰਾ ਦਸਤਾਵੇਜ਼ ਪ੍ਰਣਾਲੀ ਨੂੰ ਆਧੁਨਿਕ ਬਣਾਉਣ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਇਹ ਈ-ਪਾਸਪੋਰਟ ਸੁਰੱਖਿਆ ਨੂੰ ਵਧਾਉਣ, ਇਮੀਗ੍ਰੇਸ਼ਨ ਜਾਂਚਾਂ ਨੂੰ ਤੇਜ਼ ਕਰਨ ਅਤੇ ਵਿਸ਼ਵ ਵਿਆਪੀ ਯਾਤਰਾ ਮਿਆਰਾਂ ਦੇ ਅਨੁਸਾਰ ਬਣਾਉਣ ਦੇ ਲਈ ਤਿਆਰ ਕੀਤੇ ਗਏ ਨੇ। ਇਹਨਾਂ ਫਾਇਦਿਆਂ ਤੋਂ ਇਲਾਵਾ ਈ-ਪਾਸਪੋਰਟ ਆਉਣ ਵਾਲੇ ਸਾਲਾਂ ਵਿੱਚ ਭਾਰਤੀ ਵਿਦੇਸ਼ ਯਾਤਰਾ ਕਿਵੇਂ ਕਰਨਗੇ, ਇਸ ਦੇ ਵਿੱਚ ਇੱਕ ਤਕਨੀਕੀ ਤਬਦੀਲੀ ਨੂੰ ਵੀ ਦਰਸਾਉਂਦੇ ਨੇ।
ਭਾਰਤ ਸਰਕਾਰ ਨੇ ਇਲੈਕਟ੍ਰੋਨਿਕ ਪਾਸਪੋਰਟ ਜਾਂ ਈ-ਪਾਸਪੋਰਟਾਂ ਦੇ ਅਧਿਕਾਰਤ ਰੋਲ ਆਊਟ ਦੇ ਨਾਲ ਹਵਾਈ ਯਾਤਰਾ ਦਸਤਾਵੇਜ਼ ਪ੍ਰਣਾਲੀ ਨੂੰ ਆਧੁਨਿਕ ਬਣਾਉਣ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਇਹ ਈ-ਪਾਸਪੋਰਟ ਸੁਰੱਖਿਆ ਨੂੰ ਵਧਾਉਣ, ਇਮੀਗ੍ਰੇਸ਼ਨ ਜਾਂਚਾਂ ਨੂੰ ਤੇਜ਼ ਕਰਨ ਅਤੇ ਵਿਸ਼ਵ ਵਿਆਪੀ ਯਾਤਰਾ ਮਿਆਰਾਂ ਦੇ ਅਨੁਸਾਰ ਬਣਾਉਣ ਦੇ ਲਈ ਤਿਆਰ ਕੀਤੇ ਗਏ ਨੇ। ਇਹਨਾਂ ਫਾਇਦਿਆਂ ਤੋਂ ਇਲਾਵਾ ਈ-ਪਾਸਪੋਰਟ ਆਉਣ ਵਾਲੇ ਸਾਲਾਂ ਦੇ ਵਿੱਚ ਭਾਰਤੀ ਵਿਦੇਸ਼ ਯਾਤਰਾ ਕਿਵੇਂ ਕਰਨਗੇ, ਇਸ ਦੇ ਵਿੱਚ ਇੱਕ ਤਕਨੀਕੀ ਤਬਦੀਲੀ ਨੂੰ ਦਰਸਾਉਂਦਾ ਹੈ। ਇੱਕ ਈ-ਪਾਸਪੋਰਟ ਰਵਾਇਤੀ ਭਾਰਤੀ ਪਾਸਪੋਰਟ ਵਰਗਾ ਹੀ ਹੁੰਦਾ ਹੈ, ਪਰ ਇਸ ਦੇ ਪਿਛਲੇ ਕਵਰ ਦੇ ਅੰਦਰ ਇੱਕ ਇੱਕ ਐਮਬੈਡਡ ਇਲੈਕਟ੍ਰੋਨਿਕ ਚਿਪ ਦੇ ਨਾਲ ਲੈਸ ਹੁੰਦਾ ਹੈ। ਇਹ ਚਿਪ ਪਾਸਪੋਰਟ ਧਾਰਕ ਦੇ ਨਿੱਜੀ ਅਤੇ ਬਾਇਓਮੈਟ੍ਰਿਕ ਵੇਰਵਿਆਂ ਨੂੰ ਸੁਰੱਖਿਅਤ ਢੰਗ ਦੇ ਨਾਲ ਸਟੋਰ ਕਰਦੀ ਹੈ, ਜਿਹਦੇ ਵਿੱਚ ਫਿੰਗਰਪ੍ਰਿੰਟ, ਚਿਹਰੇ ਦੀ ਪਛਾਣ, ਡੇਟਾ ਅਤੇ ਡਿਜੀਟਲ ਦਸਤਖਤ ਵਰਗੇ ਵੱਖ-ਵੱਖ ਵੇਰਵੇ ਸ਼ਾਮਲ ਹੁੰਦੇ ਨੇ। ਇਸ ਤੋਂ ਇਲਾਵਾ ਇਹ ਤਕਨਾਲੋਜੀ ਇਹ ਯਕੀਨੀ ਬਣਾਉਂਦੀ ਹੈ ਕਿ ਪਾਸਪੋਰਟ ਉੱਤੇ ਛਾਪੀ ਗਈ ਜਾਣਕਾਰੀ ਚਿਪ ਦੇ ਵਿੱਚ ਸਟੋਰ ਕੀਤੇ ਡਾਟਾ ਦੇ ਨਾਲ ਮੇਲ ਖਾਂਦੀ ਹੈ। ਇਸ ਲਈ ਇਸ ਨੂੰ ਜਾਲਸਾਜ਼ੀ ਜਾਂ ਛੇੜਛਾੜ ਕਰਨਾ ਲਗਭਗ ਅਸੰਭਵ ਹੋ ਜਾਂਦਾ ਹੈ।
ਇਸ ਤੋਂ ਇਲਾਵਾ ਈ ਪਾਸਪੋਰਟਾਂ ਦੇ ਕਵਰ ਉੱਤੇ ਇੱਕ ਵਿਸ਼ੇਸ਼ ਸੋਨੇ ਦਾ ਚਿੰਨ੍ਹ ਹੁੰਦਾ ਹੈ, ਜਿਸ ਦੇ ਨਾਲ ਉਹ ਹਵਾਈ ਅੱਡਿਆਂ ਅਤੇ ਸਰਹੱਦੀ ਸੁਰੱਖਿਆ ਚੌਂਕੀਆਂ ਉੱਤੇ ਆਸਾਨੀ ਦੇ ਨਾਲ ਪਛਾਣੇ ਜਾ ਸਕਦੇ ਨੇ। ਪਾਸਪੋਰਟ ਦੇ ਵਿੱਚ ਸ਼ਾਮਲ ਚਿੱਪ ਤੇਜ਼ ਸਕੈਨਿੰਗ ਅਤੇ ਤਸਦੀਕ ਦੀ ਆਗਿਆ ਦਿੰਦੀ ਹੈ, ਜਿਹਦੇ ਨਾਲ ਯਾਤਰੀਆਂ ਦੇ ਲਈ ਉਡੀਕ ਸਮਾਂ ਘਟਦਾ ਨਜ਼ਰ ਆਉਂਦਾ ਹੈ। ਖੈਰ, ਕੋਈ ਵੀ ਭਾਰਤੀ ਨਾਗਰਿਕ ਜੋ ਨਿਯਮਤ ਪਾਸਪੋਰਟ ਦੇ ਲਈ ਯੋਗ ਹੈ, ਹੁਣ ਉਹ ਈ ਪਾਸਪੋਰਟ ਦੇ ਲਈ ਅਰਜ਼ੀ ਦੇ ਸਕਦਾ ਹੈ। ਹਾਲਾਂਕਿ ਸ਼ੁਰੂ ਦੇ ਵਿੱਚ ਇਹ ਸਹੂਲਤ ਪੂਰੇ ਭਾਰਤ ਦੇ ਵਿੱਚ ਕੁਝ ਸੀਮਤ ਪਾਸਪੋਰਟ ਸੇਵਾ ਕੇਂਦਰਾਂ ਅਤੇ ਡਾਕਘਰ ਪਾਸਪੋਰਟ ਸੇਵਾ ਕੇਂਦਰਾਂ ਉੱਤੇ ਦਿੱਤੀ ਜਾ ਰਹੀ ਹੈ। ਇਸ ਲਈ ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਪੁਸ਼ਟੀ ਕਰਨੀ ਚਾਹੀਦੀ ਹੈ ਕਿ ਕੀ ਉਹਨਾਂ ਦੇ ਸਥਾਨਕ ਪਾਸਪੋਰਟ ਦਫ਼ਤਰ ਨੇ ਈ ਪਾਸਪੋਰਟ ਜਾਰੀ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਲਈ ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਪੁਸ਼ਟੀ ਕਰਨੀ ਚਾਹੀਦੀ ਹੈ ਕਿ ਉਹਨਾਂ ਦੇ ਸਥਾਨਕ ਪਾਸਪੋਰਟ ਦਫ਼ਤਰ ਨੇ ਈ ਪਾਸਪੋਰਟ ਜਾਰੀ ਕਰਨਾ ਸ਼ੁਰੂ ਕਰ ਦਿੱਤਾ ਹੈ ਜਾਂ ਫਿਰ ਨਹੀਂ। ਇਸ ਪ੍ਰਕਿਰਿਆ ਦੇ ਪੈਮਾਨੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਰਕਾਰ ਹੌਲੀ-ਹੌਲੀ ਇਸ ਸੇਵਾ ਨੂੰ ਦੇਸ਼ ਭਰ ਦੇ ਵਿੱਚ ਵਧਾਉਣ ਦੀ ਯੋਜਨਾ ਬਣਾ ਰਹੀ ਹੈ। ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰੇਗਾ ਕਿ ਨਵੇਂ ਬਿਨੈਕਾਰ ਅਤੇ ਆਪਣੇ ਪਾਸਪੋਰਟਾਂ ਦਾ ਨਵੀਨੀਕਰਨ ਕਰਨ ਵਾਲੇ ਦੋਵਾਂ ਨੂੰ ਅਪਗ੍ਰੇਡ ਦਾ ਲਾਭ ਮਿਲ ਸਕੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।